ਦੋਸਤੋ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਝੋਟੀ ਦਿਖਾਉਣ ਲੱਗੇ ਆ। ਪਹਿਲਾ ਸੂਆ ਸੂਈ ਆ, ਤਕਰੀਬਨ ਅੱਜ 3 ਦਿਨ ਦੀ ਇਹ ਸੂਈ ਆ। ਟੇਢਾ ਕੱਟ ਫੇਸ ਦੇ ਉੱਤੇ ਨੀਲੀ ਰਾਵੀ ਦੇ ਵਿੱਚ ਝੋਟੀ ਆਉਂਦੀ ਆ। ਪਿਛਲੇ ਪੈਰਾਂ ਦੇ ਨਿਸ਼ਾਨ ਤੁਸੀਂ ਵਾਈਟ ਵੇਖ ਸਕਦੇ ਜੇ। ਸੋਹਣੇ ਢਾਂਚੇ ਦੀ ਆ, ਮੂੰਹੋਂ ਚਾਰ ਦੰਦ ਆ ਜੇ। ਤੇ ਇਹਦੀ ਫੇਸ ਦੀ ਕੁਆਲਿਟੀ ਤੇ ਅਡਰ ਦੀ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਵਾ। ਦੋਨੇ ਪਾਸੇ ਵਾਈਟ ਨਿਸ਼ਾਨ ਅਡਰ ਦੇ ਉੱਤੇ ਦੇਖਣ ਨੂੰ ਮਿਲਣਗੇ ਤੇ ਬੈਕ ਸਾਈਡ ਤੋਂ ਵੀ ਅਡਰ ਬਹੁਤ ਸੋਹਣਾ ਹੈ। ਤੇ ਥਣ ਦੀ ਕੁਆਲਿਟੀ ਇਹਨੂੰ ਵੇਖੋ ਤੇ ਚੌਵੇਂ ਥਣ ਇੱਕੋ ਜਿਹੇ ਆ ਤੇ ਪੂਰੇ ਮੋਟਾਈ ਦੇ ਵਿੱਚ ਆ। ਇਹ ਨਹੀਂ ਆ ਵੀ ਕੋਈ ਪਤਲੇ ਪਤਲੇ ਥਣ ਹੋਣ। ਇੱਧਰ ਸਾਈਡ ਤੋਂ ਤੁਸੀਂ ਵੇਖ ਸਕਦੇ ਤੇ ਦੂਸਰੀ ਸਾਈਡ ਤੋਂ ਵੀ ਤੁਹਾਨੂੰ ਮੈਂ ਇਹਦਾ ਅਡਰ ਜਿਹੜਾ ਉਹ ਦਿਖਾ ਦਿੰਦਾ ਹੈ। ਤੇ ਇਹ ਇਹਦਾ ਅਡਰ ਆ ਤੇ ਦੂਰੋਂ ਹੋ ਕੇ ਤੁਸੀਂ ਢਾਂਚਾ ਇਹਦਾ ਨੋਟ ਕਰ ਸਕਦੇ ਜੇ। ਪਹਿਲਾ ਸੂਆ ਸੂਈ ਆ, ਮਗਰ ਇਹਦੇ ਕੱਟਾ ਵਾ। ਤੇ ਇੱਥੋਂ ਤੁਸੀਂ ਇਹਦਾ ਅਡਰ ਤੇ ਢਾਂਚਾ, ਬਹੁਤ ਸੋਹਣੇ ਢਾਂਚੇ ਦੀ ਝੋਟੀ, ਪਹਿਲਾ ਸੂਆ ਸੂਈ। ਸੋ ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਜੇ। ਇਹ ਮਗਰ ਇਹਦੇ ਕੱਟਾ ਵਾ, 3 ਦਿਨ ਦੀ ਅੱਜ ਸੂਈ ਆ। ਸੋ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।